ਤਾਂ ਬਾਈ ਨੇ, ਮੈਂ ਉੱਥੇ ਬੈਠਾ ਸੀ ਬਈ, ਤਾਂ ਬਾਈ ਨੇ ਮੈਨੂੰ ਦੂਰੋਂ ਪਛਾਣ ਲਿਆ, ਕਹਿੰਦਾ ਬਈ ਦੇਖਿਆ ਲੱਗਦਾ। ਇਹਨੇ ਚਾਹ ਪਿਆਈ ਹੈ ਪਿਆਰ ਨਾਲ, ਪੀਂਦੇ ਆ ਤੇ ਪਹੁੰਚਦੇ ਆ ਟੂਰਨਾਮੈਂਟ ਤੇ ਬਾਈ। ਡਾਕਟਰ ਬੱਬੂ ਬਾਈ ਵੀ ਆਪਾਂ ਨੂੰ ਲੈਣ ਆ ਗਿਆ ਸੀ, ਕਹਿ ਕੇ 10 ਮਿੰਟ ਹੋ ਗਏ 20 ਮਿੰਟ। ਔਰ ਇਹ ਵੀ ਬਾਦਲਗੜ੍ਹ ਦੇਖ ਸਕਦੇ ਹੋ, ਨਿਸ਼ਾਨ ਲੱਗ ਰਿਹਾ ਬਾਦਲਗੜ੍ਹ ਪਿੰਡ ਦਾ। ਇਹ ਬੱਸ ਸਟੈਂਡ ਹੈ ਵੀ ਬਾਦਲਗੜ੍ਹ ਦਾ। ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਮੈਂ ਤੁਹਾਡਾ ਆਪਣਾ Kamal moonak wala। ਤਾਂ ਹੋਪ ਸਾਰੇ ਤੁਸੀਂ ਵਧੀਆ ਹੋਵੋਗੇ ਵੀ। ਸਵਾਗਤ ਹੈ ਤੁਹਾਡੇ ਮੇਰੇ YouTube channel ਦੇ ਵਿੱਚ। ਤਾਂ ਅੱਜ ਆਪਾਂ ਚੱਲੇ ਹਾਂ ਵੀ ਕਬੱਡੀ ਕੱਪ ਕੱਲਰ ਭੈਣੀ। ਤਾਂ ਹੁਣ ਮੈਂ ਬਾਦਲਗੜ੍ਹ ਆ ਗਿਆ ਸੀ ਮੇਰੇ ਪਿੰਡ ਤੋਂ ਬੱਸ ਲੈ ਕੇ, ਪਾਤੜੇ ਵਾਲੀ ਬਾਦਲਗੜ੍ਹ ਆ ਗਿਆ, ਤੁਸੀਂ ਦੇਖ ਸਕਦੇ ਹੋ ਬਈ। ਔਰ ਇਹ ਵੀ ਬਾਦਲਗੜ੍ਹ ਦੇਖ ਸਕਦੇ ਹੋ, ਨਿਸ਼ਾਨ ਲੱਗ ਰਿਹਾ ਬਾਦਲਗੜ੍ਹ ਪਿੰਡ ਦਾ। ਇਹ ਬੱਸ ਸਟੈਂਡ ਹੈ ਵੀ ਬਾਦਲਗੜ੍ਹ ਦਾ। ਤਾਂ ਹੁਣ ਮੈਂ ਡਾਕਟਰ ਬਾਈ ਨੂੰ ਫੋਨ ਕਰਿਆ ਵੀ ਕਿਉਂਕਿ ਮੇਰੇ ਕੋਲ ਬਾਈਕ ਨਹੀਂ ਹੈਗੀ, ਅੱਗੇ ਬਾਈਕ ਦਾ ਰਸਤਾ ਹੈ ਅਗਲਾ ਪਿੰਡ ਬਾਦਲਗੜ੍ਹ ਤੋਂ ਵੀ ਕੱਲਰ ਭੈਣੀ, ਜਿੱਥੇ ਅੱਜ ਟੂਰਨਾਮੈਂਟ ਹੋ ਰਿਹਾ। ਦੇਖ ਸਕਦੇ ਹੋ ਅੱਡੇ ਤੇ ਪੋਸਟਰ ਵੀ ਲੱਗ ਰਿਹਾ। ਆ ਦੇਖ ਸਕਦੇ ਹੋ ਬਈ, ਇੱਧਰ ਪੋਸਟਰ ਵੀ ਲੱਗ ਰਿਹਾ, ਦੇਖ ਸਕਦੇ ਹੋ ਖੇਡਾਂ ਕੱਲਰ ਭੈਣੀ ਦੀਆਂ, ਪਹਿਲਾ ਇਨਾਮ, ਦੂਜਾ ਇਨਾਮ, ਪਹਿਲਾ ਇਨਾਮ, ਦੂਜਾ ਇਨਾਮ। ਆ ਦੇਖ ਸਕਦੇ ਹੋ ਵੀ ਇਹ ਟੂਰਨਾਮੈਂਟ ਤੇ ਆਪਾਂ ਅੱਜ ਜਾ ਰਹੇ ਹਾਂ। ਤੇ ਟਾਈਮ ਹੁਣ ਫਿਲਹਾਲ 4:30 ਦਾ ਹੋ ਰਿਹਾ ਸ਼ਾਮ ਦਾ। ਮੈਂ ਡਾਕਟਰ ਬਾਈ ਨੂੰ ਫੋਨ ਕਰਿਆ, ਡਾਕਟਰ ਬਾਈ ਉੱਥੇ ਕਮੈਂਟਰੀ ਕਰ ਰਿਹਾ ਟੂਰਨਾਮੈਂਟ ਤੇ। ਤਾਂ ਇੱਥੋਂ ਸਾਰਾ 4 ਕਿਲੋਮੀਟਰ ਦੂਰ ਹੈ ਕੱਲਰ ਭੈਣੀ ਬਾਦਲਗੜ੍ਹ ਤੋਂ ਬਈ। ਤਾਂ ਮੈਂ ਬਾਈ ਨੂੰ ਫੋਨ ਕਰ ਰਿਹਾ, ਬਾਈ ਮੋਟਰਸਾਈਕਲ ਲੈ ਕੇ ਆ ਰਿਹਾ, ਕਿਉਂਕਿ ਡਾਕਟਰ ਬਾਈ ਆਪਾਂ ਨੂੰ ਦਿਲੋਂ ਸਪੋਰਟ ਕਰਦਾ ਬਾਈ। ਸਪੈਸ਼ਲ ਬਾਈ ਟੂਰਨਾਮੈਂਟ ਤੋਂ ਮੈਨੂੰ ਲੈਣ ਆ ਰਿਹਾ, ਸਾਰਾ 4 ਕਿਲੋਮੀਟਰ ਦੂਰ ਹੈ ਬਾਦਲਗੜ੍ਹ ਤੋਂ। ਤਾਂ ਮੇਰੇ ਕੋਲ ਬਾਈਕ ਨਹੀਂ ਹੈਗੀ, ਬਾਈਕ ਵੀ ਲੈ ਕੇ ਆਵਾਂਗੇ, ਫਿਰ ਆਪਦੀ ਬਾਈਕ ਤੇ ਜਾਇਆ ਕਰਾਂਗੇ। ਬਾਕੀ ਡਾਕਟਰ ਕਮੈਂਟੇਟਰ ਬਾਈ ਆਪਾਂ ਨੂੰ ਡਾਕਟਰ ਬੱਬੂ ਬਾਈ ਬਹੁਤ ਦਿਲੋਂ ਸਪੋਰਟ ਕਰਦਾ ਹੈ। ਤਾਂ ਬਾਈ ਲੈਣ ਆ ਰਿਹਾ, ਬਾਈ ਦਾ ਵੇਟ ਕਰ ਰਹੇ ਹਾਂ ਇੱਥੇ ਬੈਠ ਕੇ। ਮੈਂ ਬੱਸ ਫੜ ਕੇ ਆ ਗਿਆ ਸੀ ਮੇਰੇ ਪਿੰਡ ਮੂਨਕ ਤੋਂ, ਬਾਦਲਗੜ੍ਹ ਪਹੁੰਚ ਗਿਆ। ਤਾਂ ਮੈਂ ਡਾਕਟਰ ਬਾਈ ਨੂੰ ਵੀ ਫੋਨ ਕਰ ਦਿੱਤਾ ਸੀ ਵੀ ਮੈਂ ਬਾਦਲਗੜ੍ਹ ਆ ਗਿਆ ਬਾਈ। ਬਾਈ ਕਹਿੰਦਾ ਚੱਲ ਵੇਟ ਕਰ ਲੈ 10 ਕੁ ਮਿੰਟ ਤਾਂ ਮਾਰਨਾ। ਤਾਂ ਬਾਈ ਦਾ ਵੇਟ ਕਰਦੇ ਆਂ ਵੀ ਦੇਖਦੇ ਆਂ ਬਾਈ ਕਦੋਂ ਤੱਕ ਆਉਂਦਾ ਹੈ। ਤੇ ਫਿਰ ਟੂਰਨਾਮੈਂਟ ਤੇ ਪਹੁੰਚਦੇ ਆਂ ਤੇ ਤੁਹਾਨੂੰ ਦਿਖਾਉਂਦੇ ਆਂ ਰੌਣਕ ਮੇਲਾ ਕੱਲਰ ਭੈਣੀ ਕਬੱਡੀ ਟੂਰਨਾਮੈਂਟ ਦਾ, ਕੌਣ ਕਿਵੇਂ ਮੇਲਾ, ਕੌਣ ਕੌਣ ਪਹੁੰਚ ਰਿਹਾ ਹੈ। ਤਾਂ ਦਿਖਾਉਂਦੇ ਹਾਂ ਤੁਹਾਨੂੰ, ਮਿਲਦੇ ਆਂ ਉੱਥੇ ਕਬੱਡੀ ਪਲੇਅਰਾਂ ਨੂੰ ਵੀ। ਤਾਂ ਬਾਈ ਦਾ ਵੇਟ ਕਰਦੇ ਆਂ, ਦੇਖਦੇ ਆਂ ਬਾਈ 10 ਕੁ ਮਿੰਟ ਤੱਕ ਆਉਂਦਾ ਹੈ। ਹੋਰ ਚਾਚਾ ਠੀਕ ਹੈ? ਕਿੱਧਰ ਆ? ਮੈਂ ਕੱਲਰ ਭੈਣੀ ਜਾਣਾ ਹੈ। ਉਹ ਮੁੰਡਾ ਆ ਰਿਹਾ ਨਾ ਬਾਈਕ ਲੈ ਕੇ। ਕਿੰਨੀ ਕੁ ਦੂਰ ਪੈ ਜਾਂਦਾ ਕੱਲਰ ਭੈਣੀ? 5 ਕਿਲੋਮੀਟਰ ਦੂਰ ਹੈ। ਦੇਖਦੇ ਆ, ਮੈਂ ਫੋਨ ਕਰਿਆ। ਉਹ ਠੀਕ ਹੈ ਚਾਚਾ? ਨਾ ਨਾ, ਵੈਸੇ ਚਾਚਾ ਧੰਨਵਾਦ। ਹਾਂ ਕੋਈ ਨਾ, ਆਂਦੇ ਹੋਣੇ, ਜੇ ਟਾਈਮ ਲੱਗਿਆ ਆ ਜਾਊਂਗਾ। ਤਾਂ ਇੱਧਰ ਮੇਰੇ ਰਿਸ਼ਤੇਦਾਰ ਵੀ ਰਹਿੰਦੇ ਨੇ ਬਾਦਲਗੜ੍ਹ ਦੇ ਵਿੱਚ ਬਈ। ਉਹ ਚਾਚਾ ਸੀ ਆਪਣਾ, ਤਾਂ ਕਹਿੰਦਾ ਘਰੇ ਆ ਕੇ ਜਾਈ। ਤਾਂ ਜੇ ਟਾਈਮ ਲੱਗਿਆ ਜਾ ਵੀ ਆਵਾਂਗੇ, ਆਪਣੇ ਰਿਸ਼ਤੇਦਾਰ ਵੀ ਰਹਿੰਦੇ ਨੇ ਬਾਦਲਗੜ੍ਹ। ਤਾਂ ਪਿੱਛੇ ਮੇਰੇ ਦੇਖ ਸਕਦੇ ਹੋ ਬੈਠਣ ਵਾਸਤੇ ਪਿੱਛੇ ਬਣਿਆ ਹੋਇਆ ਵਧੀਆ ਐਨ। ਬਾਈਕ ਤਾਂ ਮੈਂ ਆਪਦੀ ਬਹੁਤ ਪਹਿਲਾਂ ਲਿਆਂਦਾ ਵੀ, ਪਿਛਲੇ ਸਾਲ ਲਿਆਂਦਾ, ਕਿਉਂਕਿ ਮੇਰੇ ਕੋਲ ਫੋਨ ਨਹੀਂ ਹੈਗਾ ਸੀ ਵਧੀਆ ਕੁਆਲਿਟੀ ਵਾਲਾ ਵੀਡੀਓ ਰਿਕਾਰਡ ਕਰਨ ਵਾਸਤੇ, ਜਿਹੜੀ ਤੁਸੀਂ ਦੇਖਦੇ ਹੋ ਇੰਸਟਾਗ੍ਰਾਮ, YouTube ਤੇ ਬਲੌਗ ਦੇਖਦੇ ਹੋ, ਰੀਲਾਂ ਦੇਖਦੇ ਹੋ। ਤਾਂ ਮੈਂ ਫੋਨ ਲਿਆਇਆ ਸੀ ਬਈ ਵੀਡੀਓ ਸ਼ੂਟ ਵਾਸਤੇ। ਤਾਂ ਹੁਣ ਪੈਸੇ ਇਕੱਠੇ ਕਰ ਰਿਹਾ, ਹੁਣ ਬਾਈਕ ਲੈ ਕੇ ਆਵਾਂਗੇ ਆਪਦੀ, ਤਾਂ ਜ਼ਰੂਰ ਲੈ ਕੇ ਆਵਾਂਗੇ ਆਪਦੀ ਬਾਈਕ, ਫਿਰ ਆਪਦੀ ਬਾਈਕ ਤੇ ਜਾਇਆ ਕਰਾਂਗੇ ਕਬੱਡੀ ਕੱਪਾਂ ਤੇ ਬਈ। ਇਹ ਬੱਸ ਸਟੈਂਡ ਹੈ ਬਾਦਲਗੜ੍ਹ ਦਾ, ਤੁਸੀਂ ਦੇਖ ਸਕਦੇ ਹੋ ਵੀ ਉਧਰ ਪਾਤੜੇ ਦੀ ਬੱਸ ਖੜਦੀ ਹੈ ਤੇ ਇੱਧਰ ਖੜਦੀ ਹੈ ਮੂਨਕ ਜਾਖਲ ਦੀ ਬਈ। ਤਾਂ ਇੱਥੇ ਬੈਠ ਕੇ ਵੇਟ ਕਰ ਰਹੇ ਹਾਂ, ਦੇਖਦੇ ਹਾਂ ਬਾਈ ਆਂਦਾ 10-15 ਮਿੰਟ ਤੱਕ। ਇੱਥੇ ਬੈਠ ਕੇ ਵੇਟ ਕਰ ਰਹੇ ਹਾਂ। ਮੌਸਮ ਸਾਫ਼ ਹੈ ਵਧੀਆ ਬਿਲਕੁਲ। ਬਸ ਸ਼ਾਮ ਦਾ ਟਾਈਮ ਹੋ ਰਿਹਾ 5 ਵਜੇ ਦਾ, 4, 4:30, 5 ਵਜੇ ਦਾ ਟਾਈਮ ਹੋ ਰਿਹਾ। Thank you ਬਾਈ। ਤਾਂ ਆਪਾਂ ਅੱਡੇ ਤੇ ਖੜੇ ਸੀ ਬਾਈ, ਤਾਂ ਬਾਈ ਨੇ ਆਪਾਂ ਨੂੰ ਪਛਾਣ ਲਿਆ, ਬਾਈ ਆਪਣੀ ਰੀਲਾਂ ਦੇਖਦਾ ਹੈ। ਜਿਹੜਾ ਆਪਾਂ ਟੂਰਨਾਮੈਂਟ ਤੇ ਜਾ ਰਹੇ ਹਾਂ ਵੀ ਇੱਕ, ਜਿਹੜੇ ਟੂਰਨਾਮੈਂਟ ਤੇ ਆਪਾਂ ਜਾ ਰਹੇ ਹਾਂ ਵੀ ਕੱਲਰ ਭੈਣੀ, ਤਾਂ ਬਾਈ ਦਾ ਛੋਟਾ ਭਰਾ ਹੀ ਕਰਾ ਰਿਹਾ ਬਾਈ। ਤਾਂ ਬਾਈ ਨੇ, ਮੈਂ ਉੱਥੇ ਬੈਠਾ ਸੀ ਬਾਈ, ਤਾਂ ਬਾਈ ਨੇ ਮੈਨੂੰ ਦੂਰੋਂ ਪਛਾਣ ਲਿਆ, ਕਹਿੰਦਾ ਬਾਈ ਦੇਖਿਆ ਲੱਗਦਾ। ਤਾਂ ਬਾਈ ਨੇ ਦੁਕਾਨ ਤੇ ਬੁਲਾ ਕੇ ਚਾਹ ਪਿਆਈ ਬਾਈ, thank you ਬਾਈ।
ਤਾਂ ਮੈਂ ਤੁਹਾਨੂੰ ਦੱਸਿਆ ਵੀ ਆਪਣੇ ਕਾਫੀ ਹੱਦ ਤੱਕ ਨਾ ਟੂਰਨਾਮੈਂਟ ਦੇ ਵਿੱਚ ਜਾਂਦੇ ਆ, ਮਿਲ ਹੀ ਜਾਂਦੇ ਨੇ ਜਾਣ ਪਛਾਣ, ਜਿਵੇਂ ਇਹ ਬਾਈ ਆਪਾਂ ਨੂੰ ਮਿਲੇ ਤਾਂ ਬਹੁਤ ਖੁਸ਼ੀ ਹੁੰਦੀ ਹੈ ਵੀ ਦਿਲ ਖੁਸ਼ ਹੋ ਜਾਂਦਾ ਜਦੋਂ ਮਿਲ ਜਾਂਦੇ ਨਾ ਜਾਣ ਪਛਾਣ ਦੇ। ਤਾਂ ਪਿਛਲੇ ਸਾਲ ਨਾਲ ਤਾਂ ਬਹੁਤ ਫਰਕ ਪੈ ਗਿਆ ਟੂਰਨਾਮੈਂਟ ਤੇ, ਹੁਣ ਤਾਂ ਜਾਣ ਪਛਾਣ ਵੀ ਵੱਧ ਗਈ ਹੈ ਨਾ। ਤਾਂ ਜਾਂਦੇ ਆ ਵੀ ਬਾਈ ਦਾ ਛੋਟਾ ਭਰਾ ਹੀ ਕਰਾ ਰਿਹਾ ਟੂਰਨਾਮੈਂਟ, ਬਾਈ ਨੇ ਮੈਨੂੰ ਦੱਸਿਆ। ਬਾਈ ਦੀ ਇਹ ਦੁਕਾਨ ਹੈ ਇੱਧਰ ਬਾਈ, ਦੇਖ ਸਕਦੇ ਹੋ ਬਾਦਲਗੜ੍ਹ ਬੱਸ ਸਟੈਂਡ ਤੇ, ਇਹ ਦੇਖ ਸਕਦੇ ਹੋ ਦੁਕਾਨ ਹੈ ਮਠਾਈਆਂ ਦੀ ਬਾਈ ਦੀ। ਤਾਂ ਚਾਹ ਪੀਂਦੇ ਆ, ਬਾਈ ਨੇ ਚਾਹ ਪਿਆਈ ਹੈ ਪਿਆਰ ਨਾਲ, ਪੀਂਦੇ ਆ ਤੇ ਪਹੁੰਚਦੇ ਆ ਟੂਰਨਾਮੈਂਟ ਤੇ ਬਾਈ। ਲੋ ਮਿੱਤਰੋ, ਡਾਕਟਰ ਬੱਬੂ ਬਾਈ ਵੀ ਆਪਾਂ ਨੂੰ ਲੈਣ ਆ ਗਿਆ ਸੀ, ਕਹਿ ਕੇ 10 ਮਿੰਟ ਹੋ ਗਏ 20 ਮਿੰਟ, ਤਾਂ ਬਾਈ ਲੈਣ ਆ ਗਏ ਸੀ। ਉੱਥੇ ਆਪਾਂ ਚਾਹ ਪੀ ਰਹੇ ਸੀ, ਆਪਣੀ ਵੀਡੀਓ ਦੇਖਣ ਵਾਲੇ ਆਪਾਂ ਨੂੰ ਮਿਲ ਗਏ ਸੀ। ਮੈਂ ਵਲੌਗ ਦੇ ਵਿੱਚ ਕਲਿੱਪ ਦੇ ਵਿੱਚ ਤੁਹਾਨੂੰ ਦਿਖਾਇਆ ਹੈ। ਬਾਈ ਦਾ ਛੋਟਾ ਭਰਾ ਹੀ ਕਰਾ ਰਿਹਾ ਕੱਲਰ ਭੈਣੀ ਟੂਰਨਾਮੈਂਟ। ਤਾਂ ਬਾਈ ਆ ਗਿਆ ਸੀ, ਹੁਣ ਪਹੁੰਚਦੇ ਆ। ਇੱਥੋਂ ਸਾਰਾ 4-5 ਕਿਲੋਮੀਟਰ ਪੈ ਜਾਂਦਾ ਹੈ, 20 ਕਾ 25 ਮਿੰਟਾਂ ਦਾ ਰਸਤਾ ਹੈ ਨਾ ਬਾਈ ਸਾਰਾ।
ਹਾਂ, ਇਹਦਾ ਟਾਈਮ ਤਾਂ ਹੈਗਾ ਰਸਤਾ।
ਹਾਂ, ਇੰਨਾ ਕੁ ਤਾਂ ਹੈਗਾ। ਤਾਂ ਪਹੁੰਚਦੇ ਆ ਬਾਈ, ਕਿਉਂਕਿ ਸ਼ਾਮ ਦਾ ਵੀ ਟਾਈਮ ਹੋ ਰਿਹਾ 5, 5:30 ਦਾ। ਤਾਂ ਪਹੁੰਚਦੇ ਆ ਤੇ ਵੀ ਤੁਹਾਨੂੰ ਵੀ ਦਿਖਾਉਂਦੇ ਆ ਰੌਣਕ ਮੇਲਾ ਉੱਥੇ ਕਿਵੇਂ ਚੱਲ ਰਿਹਾ, ਕੌਣ ਕੌਣ ਪਹੁੰਚ ਰਿਹਾ ਬਾਈ। ਕੱਲਰ ਭੈਣੀ ਦੇ ਵਿੱਚ ਹੋ ਰਿਹਾ ਅੱਜ ਟੂਰਨਾਮੈਂਟ।
ਨਰੇਗਾ 'ਚ ਕੰਮ ਕਰਨ ਲੱਗ ਰਹੇ ਨੇ ਇੱਧਰ ਬੁੜੀਆਂ ਵਿਚਾਰੀਆਂ।
ਇੱਧਰ ਦੇਖ ਸਕਦੇ ਹੋ ਵੀ ਨਰੇਗਾ ਦਾ ਕੰਮ ਚੱਲ ਰਿਹਾ, ਦੇਖ ਸਕਦੇ ਹੋ ਲੇਡੀਜ਼ ਕੰਮ ਕਰ ਰਹੇ ਨੇ ਇੱਥੇ ਆਪਣੀ। ਆ ਦੇਖ ਸਕਦੇ ਹੋ ਬਾਈ, ਇੱਥੇ ਕੰਮ ਚੱਲ ਰਿਹਾ ਸਾਫ ਸਫਾਈ ਦਾ ਨਰੇਗਾ ਦਾ ਬਾਈ। ਕੰਮ ਤਾਂ ਕਰਨਾ ਪੈਂਦਾ ਨਾ ਜੀ, ਪੇਟ ਭਰਨ ਵਾਸਤੇ ਕੋਈ ਤਾਂ ਕੰਮ ਕਰਨਾ ਪੈਂਦਾ ਹੈ। ਤਾਂ ਬਈ ਸਹੀ ਰਹੋ, ਨੀਤ ਰੱਖੋ ਸਾਫ ਤੇ ਸੋਚ ਰੱਖੋ ਉੱਚੀ ਬਈ, ਰੱਬ ਆਪੇ ਰਸਤੇ ਖੋਲਦਾ ਹੈ ਤੇ ਰੱਬ ਆਪੇ ਉੱਪਰ ਲੈ ਕੇ ਜਾਂਦਾ ਹੈ ਨਾ ਬਾਈ।
ਬਿਲਕੁਲ ਜੀ, ਤਾਂ ਹੈ, ਮਿਹਨਤ ਨਾਲ ਅਗਲਾ ਕਰਨਾ ਬਈ।
ਹਾਂ, ਮਿਹਨਤ ਨਾਲ ਹੈ ਵੀ, ਆਲਸੀ ਤੱਕ ਤਾਂ ਮੂੰਹ ਵੀ ਧੋਤੇ ਜਾਂਦੇ ਹਨਾ। ਤਾਂ ਮਿਹਨਤ ਕਰੋ ਬਈ, ਸਫਲਤਾ ਜ਼ਰੂਰ ਮਿਲਦੀ ਹੈ। ਤਾਂ ਇੱਧਰ ਜਾ ਰਹੇ ਹਾਂ ਖੇਤਾਂ ਦੇ ਵਿੱਚ, ਤੁਸੀਂ ਦੇਖ ਸਕਦੇ ਹੋ ਬਈ, ਆਹ ਦੇਖ ਸਕਦੇ ਹੋ ਖੇਤ ਹੀ ਖੇਤ ਨੇ ਚਾਰੇ ਪਾਸੇ। ਸਿੱਧਾ ਰਸਤਾ ਹੈ ਨਾ ਇਹ ਬਾਈ? ਹਾਂ। ਉਹ ਮਿੱਤਰੋ, ਟੂਰਨਾਮੈਂਟ ਦੇ ਵਿੱਚ ਆਪਾਂ ਪਹੁੰਚ ਗਏ ਪਿੰਡ ਕੱਲਰ ਭੈਣੀ ਬਈ। ਆਹ ਦੇਖ ਸਕਦੇ ਹੋ ਇੱਧਰ ਹੋ ਰਿਹਾ ਅੱਜ 1 ਮਾਰਚ ਦਾ kabaddi ਟੂਰਨਾਮੈਂਟ ਆ। ਆਹ ਦੇਖ ਸਕਦੇ ਹੋ ਬਈ। ਤਾਂ ਡਾਕਟਰ ਬਾਈ ਆਪਾਂ ਨੂੰ ਲੈਣ ਆ ਗਿਆ ਸੀ, ਬਹੁਤ ਬਹੁਤ ਦਿਲੋਂ ਧੰਨਵਾਦ ਬਾਈ। ਬਾਈ ਲੈਣ ਆ ਗਿਆ ਸੀ, ਬਾਈ ਆਪਾਂ ਨੂੰ ਪੂਰੀ ਸਪੋਰਟ ਕਰਦਾ ਹੈ। ਤਾਂ ਪਹੁੰਚਦੇ ਟੂਰਨਾਮੈਂਟ ਤੇ ਵੀ, ਦੇਖ ਸਕਦੇ ਹੋ ਚੱਲ ਰਿਹਾ ਟੂਰਨਾਮੈਂਟ ਤੇ ਕਰਦੇ ਆ ਸਟੰਟ, ਦਿਖਾਉਂਦੇ ਆ ਕੱਲਰ ਭੈਣੀ ਦੇ ਲੋਕਾਂ ਨੂੰ ਆਪਣੇ ਸਟੰਟ। ਆ ਦੇਖ ਸਕਦੇ ਹੋ ਬਾਊਂਸਰ ਬਾਈ, ਇੱਥੇ ਪਲੇਅਰ ਸਾਰੇ ਪ੍ਰੈਕਟਿਸ ਲਾ ਰਹੇ ਨੇ। ਆ ਦੇਖ ਸਕਦੇ ਹੋ ਵੀ ਚੱਲ ਰਿਹਾ ਟੂਰਨਾਮੈਂਟ ਇੱਧਰ। ਆ ਦੇਖ ਸਕਦੇ ਹੋ ਬਈ ਇੱਧਰ ਚੱਲ ਰਿਹਾ kabaddi ਟੂਰਨਾਮੈਂਟ ਕੱਲਰ ਭੈਣੀ ਦਾ। ਤੇ ਇੱਧਰ ਲੱਗੀਆਂ ਹੋਈਆਂ ਨੇ ਰੇਹੜੀਆਂ ਵੀ ਪਕੌੜਿਆਂ ਦੀਆਂ, ਇੱਧਰ ਦੇਖ ਸਕਦੇ ਹੋ ਆਈਸਕ੍ਰੀਮ, ਬਰਗਰ, ਕੁਲਚਿਆਂ ਦੀ ਰੇਹੜੀਆਂ ਲੱਗੀਆਂ ਹੋਈਆਂ ਨੇ। ਤੇ ਆਪਾਂ ਇੱਥੇ ਦੇਖ ਕੇ ਵੀ ਮੈਚ ਦੇਖ ਰਹੇ ਹਾਂ ਤੇ ਵੇਟ ਕਰ ਰਹੇ ਹਾਂ ਸਟੰਟ ਕਰਨ ਦੀ। ਫਿਰ ਕੱਪੜੇ ਬਦਲ ਕੇ ਵਾਰਮ ਅਪ ਕਰਕੇ ਫਿਰ ਗਰਾਊਂਡ ਦੇ ਅੰਦਰ ਸਟੰਟ ਕਰਾਂਗੇ। ਆ ਦੇਖ ਸਕਦੇ ਹੋ ਟੂਰਨਾਮੈਂਟ ਚੱਲ ਰਿਹਾ
ਦਿਖਾਏ ਨਹੀਂ ਸਟੰਟ।
ਹੈ।
ਸਟੰਟ ਨਹੀਂ ਦਿਖਾਏ।
ਦਿਖਾਵਾਂਗੇ,
ਕਦ?
ਅੱਧੇ ਘੰਟੇ ਤੱਕ ਦਿਖਾਵਾਂਗੇ।
ਹੈ।
ਕਿਹੜਾ ਪਿੰਡ ਹੈ?
Kabaddi. Kamal moonak ਹੈ, Kamal moonak.
ਇੰਸਟਾਗ੍ਰਾਮ ਤੇ ਦੇਖਦੇ ਵੀਡੀਓ, ਘੈਂਟ ਲੱਗਦੀਆਂ ਨੇ।
ਹਾਂ YouTube ਤੇ ਬਈ।
ਅੱਛਾ, YouTube ਤੇ। ਚਲੋ ਅੱਜ ਤੁਹਾਨੂੰ ਲਾਈਵ ਦਿਖਾਵਾਂਗੇ ਸਟੰਟ।
ਠੀਕ ਹੈ।
ਚਲੋ ਆ ਦੇਖ ਸਕਦੇ ਹੋ ਵੀ ਆਪਣੀ ਵੀਡੀਓ ਦੇਖਣ ਵਾਲੇ ਮਿਲ ਗਿਆ ਆਪਾਂ ਨੂੰ। Thank you, thank you ਬਾਈ। ਚਲੋ ਬਾਈ, ਦਿਖਾਉਂਦੇ ਅੱਜ ਤੁਹਾਨੂੰ ਲਾਈਵ, ਫਿਰ ਘੈਂਟ ਗੱਲਬਾਤ ਕਰਦੇ ਆ। ਲੋ ਮਿੱਤਰੋ, kabaddi ਟੂਰਨਾਮੈਂਟ ਦੇ ਚਾਹ ਪੀ ਰਹੇ ਆ ਬਾਈ, ਤੇ ਚਾਹ ਪੀ ਕੇ ਕਰਾਂਗੇ ਫਿਰ ਅੱਧੇ ਘੰਟੇ ਬਾਅਦ ਸਟੰਟ ਬਾਈ। ਤਾਂ ਲੋਕ ਵੀ ਜੁੜੇ ਹੋਏ ਨੇ ਵਧੀਆ ਵੀ, ਤੇ ਚਾਹ ਪੀ ਕੇ ਫਿਰ ਕਰਦੇ ਆ ਸਟੰਟ ਤੇ ਦਿਖਾਉਂਦੇ ਆ ਵੀ ਤੁਹਾਨੂੰ ਸਟੰਟ। ਆ ਦੇਖ ਸਕਦੇ ਹੋ ਬਾਈ, ਕਬੱਡੀ ਕੱਪ ਦੇ ਮੈਂ ਕਲਰ ਭੈਣੀ ਆਇਆ ਤੇ ਦੇਖ ਕਿੰਨਾ ਘੈਂਟ ਬਾਈ ਸ਼ੇਰ ਲਿਖਿਆ ਹੋਇਆ। ਆ ਦੇਖੋ, ਬੇਗਾਨੇ ਜੁੜਦੇ ਰਹੇ, ਆਪਣੇ ਛੱਡਦੇ ਗਏ, ਚਾਰ ਨਾਲ ਖੜੇ, ਬਾਕੀ ਮਤਲਬ ਕੱਢਦੇ ਗਏ, ਹਨਾ ਬੱਬੂ ਬਾਈ ਜੀ? ਦੇਖ ਸਕਦੇ ਹੋ ਵੀ ਕਿੰਨਾ ਘੈਂਟ ਸ਼ੇਰ ਲਿਖ ਰਿਹਾ ਨਾ। ਕਮੈਂਟ ਕਰਕੇ ਦੱਸਿਓ ਬਾਈ ਤੇ ਲਾਈਕ ਕਰਕੇ ਦੱਸਿਓ ਕਿੰਨਾ ਕਿੰਨਾ ਵਧੀਆ ਲੱਗਿਆ ਬਾਈ। ਇੱਧਰ ਦੇਖ ਸਕਦੇ ਹੋ ਅਸੀਂ ਇੱਧਰ ਅਸੀਂ ਵੀ ਘੁੰਮਣ ਆ ਗਏ, ਟੂਰਨਾਮੈਂਟ ਉੱਥੇ ਚੱਲ ਰਿਹਾ ਹੈ। ਇੱਧਰ ਸਾਡੇ ਪਲੇਅਰਾਂ ਦੀ ਗੱਡੀਆਂ ਖੜੀਆਂ ਨੇ, ਦੇਖ ਸਕਦੇ ਹੋ ਵੀ ਇੱਧਰ ਪਲੇਅਰ ਖੜੇ ਨੇ ਜਿਹੜੇ ਖਿਡਾਰੀ ਆ ਰਹੇ ਨੇ ਖੇਡਣ। ਆ ਦੇਖ ਸਕਦੇ ਹੋ ਇੱਧਰ ਗੱਡੀਆਂ ਖੜੀਆਂ ਨੇ, ਉਹ ਗੱਡੀ ਖੜੀ, ਇੱਧਰ ਗੱਡੀ ਖੜੀ ਵੀ ਆ, ਦੇਖ ਸਕਦੇ ਹੋ। ਉੱਧਰ ਜਾ ਰਿਹਾ ਆਪਣਾ ਬੱਬੂ ਬਾਈ। ਲੋ ਬਾਈ ਜੀ, ਆਪਣੇ ਸਟੰਟ ਹੋ ਗਏ, ਬੜੇ ਘੈਂਟ ਸਟੰਟ ਹੋਏ। ਤਾਂ ਇਹ ਬਾਈ ਮੇਰੇ ਵੀ ਕਲਰ ਪੈਣੀ ਪਿੰਡ
ਆਜੋ ਆੜੀ ਦੇ।
ਹਾਂ ਵੀਰੇ, ਆਹੀ ਪਿੰਡ ਹੈ
ਹਾਂ ਜੀ ਵੀਰੇ, ਆਪਣਾ ਇਹੀ ਪਿੰਡ ਹੈ।
ਕਿਵੇਂ ਲੱਗੇ ਸਟੰਟ?
ਬਾਈ? ਬਹੁਤ ਵਧੀਆ ਲੱਗੇ।
ਬਹੁਤ ਵਧੀਆ ਵੀਰੇ। ਦੂਸਰਾ kabaddi ਟੂਰਨਾਮੈਂਟ ਹੈ ਵੀਰੇ ਆਪਣਾ।
ਦੂਸਰਾ ਮੈਚ ਹੈ ਬਾਈ, ਬਹੁਤ ਵਧੀਆ ਸਟਾਰਟ ਕੀਤੇ ਬਾਈ ਨੇ, ਬਹੁਤ ਬਹੁਤ ਧੰਨ।
ਆ ਵੀਰੇ ਨੇ ਬਹੁਤ ਵਧੀਆ ਸਟੰਟ ਕੀਤੇ ਨੇ, thank you ਵੀਰੇ।
ਇਹ ਆਲਰੇਡੀ ਬਾਈ ਆਪਣੀ ਵੀਡੀਓ ਦੇਖਦੇ ਨੇ ਇੰਸਟਾਗ੍ਰਾਮ ਤੇ।
ਹਾਂ, ਇੰਸਟਾਗ੍ਰਾਮ ਤੇ ਵੀਰੇ ਫੋਲੋ ਕੀਤਾ ਹੈ ਤੁਹਾਨੂੰ ਯਾਰ, ਬਹੁਤ ਘੈਂਟ ਵੀਡੀਓ ਹੈ।
ਹਾਂ ਹਾਂ ਵੀਰੇ, ਦੇਖਦੇ ਆ।
ਤਾਂ ਘੈਂਟ ਸਟੰਟ ਹੋਏ ਬਾਈ।
ਆਪਾਂ ਕਾਲਜ ਹੀ ਪੜ੍ਹਦੇ ਆ, ਮੂਣਕ ਕਾਲਜ ਚ।
ਅੱਛਾ, ਮੇਰੇ ਪਿੰਡ ਹੀ ਪੜ੍ਹਦੇ ਨੇ ਯੂਨੀਵਰਸਿਟੀ ਕਾਲਜ
ਹਾਂ
ਹਾਂ
'ਚ।
ਹਾਂ ਜੀ, ਹਾਂ ਜੀ।
ਵੀਰੇ,
ਤਾਂ ਕਿਵੇਂ ਲੱਗਿਆ ਵਲੋਗ ਬਈ? ਲਾਈਕ ਤੇ
ਬਹੁਤ ਬਹੁਤ ਵਧੀਆ ਵੀਰੇ, ਫੋਲੋ ਕਰੋ ਬਾਈ ਨੂੰ ਇੰਸਟਾਗ੍ਰਾਮ ਤੇ।
ਡਨ, ਓਕੇ। ਬਾਈ ਨੂੰ ਫੋਲੋ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਵੀਰੇ ਬਾਈ ਵਧੀਆ ਵੀਡੀਓ।
ਤਾਂ ਟੂਰਨਾਮੈਂਟ ਵੀ ਹੁਣ ਨਿਬੜ ਹੀ ਗਿਆ ਵੀ, ਫਾਈਨਲ ਮੈਚ ਵੀ ਹੋ ਗਿਆ।
ਹਾਂ ਜੀ, ਹਾਂ ਜੀ।
ਅੱਜ ਦੇ ਟੂਰਨਾਮੈਂਟ ਤੇ ਵੀ ਡਾਕਟਰ ਬੱਬੂ ਬਾਈ ਦਾ ਵੀ 1100 ਰੁਪਏ ਨਾਲ ਸਨਮਾਨ ਹੋਇਆ, ਤਾਂ ਬਾਈ ਨੂੰ ਬਹੁਤ ਬਹੁਤ ਵਧਾਈਆਂ ਬਾਈ। ਹਾਂਜੀ ਦੋਸਤੋ, ਸਟੰਟ ਆਪਣੇ ਹੋ ਗਏ ਵੀ, ਸਟੰਟ ਆਪਣੇ ਬੜੇ ਘੈਂਟ ਹੋਏ ਵੀ, ਵਧੀਆ ਪਿਆਰ ਮਿਲਿਆ ਲੋਕਾਂ ਦਾ। ਕਲਰ ਪੈਣੀ ਆ ਕੇ ਲੋਕਾਂ ਦਾ ਵਧੀਆ ਪਿਆਰ ਮਿਲਿਆ ਵੀ, ਸਟੰਟ ਆਪਣੇ ਘੈਂਟ ਹੋ ਗਏ। ਤਾਂ ਦੇਖ ਸਕਦੇ ਹੋ ਟੂਰਨਾਮੈਂਟ ਤਾਂ ਨਿਬੜ ਗਿਆ ਵੀ, ਫਾਈਨਲ ਮੈਚ ਵੀ ਹੋ ਗਿਆ। ਤਾਂ ਫਾਈਨਲ ਦੀ ਟੀਮਾਂ ਨੂੰ ਫਸਟ, ਸੈਕਿੰਡ, ਥਰਡ ਨੂੰ ਪ੍ਰਾਈਜ਼ ਵੀ ਦੇਤੇ ਤੇ ਟੂਰਨਾਮੈਂਟ ਹੋ ਗਿਆ। ਹੁਣ ਦੇਖਿਓ ਸਮਾਨ ਲੱਗ ਰਹੇ ਨੇ ਸਾਰੇ ਸਾਂਭਣ, ਐਂ ਟੈਂਟ ਟੁੰਟ ਦਾ ਆਪਦਾ ਸਾਰਾ ਜਾਲ ਜੂਲ ਲੱਗ ਰਹੇ ਨੇ ਸਾਂਭਣ। ਮੈਂ ਕੋਸ਼ਿਸ਼ ਕੀਤੀ ਹੈ ਕਲਰ ਭੈਣੀ ਦਾ kabaddi ਵਲੋਗ ਤੁਹਾਨੂੰ ਦਿਖਾਉਣ ਦੀ ਵੀ। ਕਿਵੇਂ ਲੱਗਿਆ ਵਲੋਗ, ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ। ਨਵੇਂ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਤੇ ਕਮੈਂਟ ਵੀਡੀਓ ਨੂੰ ਜਰੂਰ ਕਰਿਓ ਤੇ ਨਵੇਂ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ। ਮਿਲਦੇ ਹਾਂ ਕਿਸੇ ਨਵੇਂ Vlog video ਦੇ ਨਾਲ। ਇੱਥੋਂ ਤੱਕ ਵਲੋਗ ਦੇਖਣ ਲਈ ਬਹੁਤ ਬਹੁਤ ਦਿਲੋਂ ਧੰਨਵਾਦ ਬਈ।